ਸਾਊਥ ਦੀ ਉਹ ਐਕਟਰੈਸ ਜਿਸ ਨੇ ਆਪਣੀ ਸਾਦਗੀ ਨਾਲ ਕਰੋੜਾਂ ਦਿਲਾਂ ਤੇ ਰਾਜ ਕਰ ਲਿਆ ਹੈ, ਜੋ ਆਪਣੀ ਮਿੱਟੀ, ਆਪਣੀ ਭਾਸ਼ਾ ਅਤੇ ਆਪਣੀ ਸੰਸਕ੍ਰਿਤੀ ਨਾਲ ਅੱਜ ਵੀ ਡੂੰਘੀ ਤਰ੍ਹਾਂ ਜੁੜੀ ਹੋਈ ਹੈ। ਨਾ ਮੇਕਅਪ, ਨਾ ਸ਼ਾਨੋ ਸ਼ੌਕਤ, ਸਿਰਫ ਨੈਚੁਰਲ ਸੁੰਦਰਤਾ ਤੇ ਸੱਚੀ ਅਦਾਕਾਰੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Sai Pallavi ਦੀ, ਜੋ ਕੇਵਲ ਇੱਕ ਅਭਿਨੇਤਰੀ ਹੀ ਨਹੀਂ, ਸਗੋਂ ਦੱਖਣੀ ਭਾਰਤੀ ਸੱਭਿਆਚਾਰ ਦੀ ਅਸਲ ਪਹਿਚਾਣ ਵੀ ਹੈ। ਫੈਕਟ ਨੰਬਰ 1, Sai Pallavi ਦਾ ਪੂਰਾ ਨਾਮ Sai Pallavi ਸਮੇਥਾ ਰਾਏ ਕੰਗਨ ਹੈ। Sai Pallavi ਦਾ ਜਨਮ 9 ਮਈ 1992 ਵਿੱਚ ਤਮਿਲਨਾਡੂ ਦੇ ਨੀਲਗਿਰੀ ਜ਼ਿਲ੍ਹੇ ਦੇ ਕੋਟਿਗਿਰੀ ਵਿੱਚ ਹੋਇਆ ਸੀ। Sai Pallavi ਦੇ ਪਿਤਾ ਦਾ ਨਾਮ ਸਮੇਥਾ ਰਾਏ ਕੰਗਨ ਅਤੇ ਮਾਤਾ ਦਾ ਨਾਮ ਰਾਧਾ ਕੰਗਨ ਹੈ। Sai Pallavi ਦੀ ਭੈਣ ਪੂਜਾ ਵੀ ਅਦਾਕਾਰ ਹੈ। ਫੈਕਟ ਨੰਬਰ 2, Sai Pallavi ਦਾ ਪਾਲਣ ਪੋਸ਼ਣ ਕੋਇੰਬਟੂਰ ਵਿੱਚ ਹੋਇਆ ਸੀ। Sai Pallavi ਨੇ ਆਪਣੀ ਪੜ੍ਹਾਈ ਕੋਇੰਬਟੂਰ ਦੇ ਅਵੀਲਾ ਕਾਨਵੈਂਟ ਸਕੂਲ ਤੋਂ ਕੀਤੀ ਸੀ। Sai Pallavi ਨੇ 2016 ਵਿੱਚ ਆਪਣੀ MBBS ਦੀ ਪੜ੍ਹਾਈ ਜਾਰਜੀਆ ਦੇ ਤਬਿਲਿਸੀ ਸਟੇਟ ਮੈਡੀਕਲ ਯੂਨੀਵਰਸਿਟੀ ਤੋਂ ਪੂਰੀ ਕੀਤੀ ਸੀ, ਜਿਸ ਨੂੰ ਮੈਡੀਕਲ ਕੌਂਸਲ ਆਫ ਇੰਡੀਆ ਨੇ ਵੀ ਮਾਨਤਾ ਦਿੱਤੀ ਹੋਈ ਹੈ। ਫੈਕਟ ਨੰਬਰ 3, Sai Pallavi ਨੇ ਆਪਣੀ ਡਾਕਟਰੀ ਦੀ ਪੜ੍ਹਾਈ ਤਾਂ ਪੂਰੀ ਕਰ ਲਈ, ਪਰ ਉਹ ਭਾਰਤ ਵਿੱਚ ਅਜੇ ਤੱਕ ਡਾਕਟਰ ਵਜੋਂ ਰਜਿਸਟਰ ਨਹੀਂ ਹੋਈ। Sai Pallavi ਨੂੰ ਸਕਿਨ ਲਾਈਟਿੰਗ ਕਰੀਮ ਦੇ ਇਸ਼ਤਿਹਾਰ ਲਈ 2 ਕਰੋੜ ਰੁਪਏ ਦੀ ਡੀਲ ਮਿਲੀ ਸੀ, ਪਰ ਉਸਨੇ ਇਹ ਆਫਰ ਠੁਕਰਾ ਦਿੱਤੀ ਕਿਉਂਕਿ ਫੇਅਰਨੈਸ ਪੋਡਕਾਸਟ ਤੇ ਯਕੀਨ ਨਹੀਂ ਕਰਦੀ ਸੀ। ਫੈਕਟ ਨੰਬਰ 4, Sai Pallavi ਦੇ ਡਾਂਸ ਨੇ ਹਮੇਸ਼ਾ ਦਰਸ਼ਕਾਂ ਦਾ ਦਿਲ ਜਿੱਤਿਆ ਹੈ, ਪਰ ਕੀ ਤੁਹਾਨੂੰ ਪਤਾ ਹੈ ਕਿ ਉਹ ਕਦੇ ਵੀ ਪ੍ਰੋਫੈਸ਼ਨਲ ਡਾਂਸਰ ਨਹੀਂ ਰਹੀ? Sai Pallavi ਨੇ ਡਾਂਸ ਨੂੰ ਹਮੇਸ਼ਾ ਪੈਸ਼ਨ ਵਜੋਂ ਕੀਤਾ ਸੀ। Sai Pallavi ਆਪਣੀ ਮਾਂ ਵਾਂਗ ਡਾਂਸਰ ਬਣਨਾ ਚਾਹੁੰਦੀ ਸੀ। ਸਕੂਲ ਦੇ ਕਈ ਸੱਭਿਆਚਾਰ ਸਮਾਗਮਾਂ ਵਿੱਚ ਉਸ ਨੇ ਡਾਂਸ ਕਰਕੇ ਆਪਣਾ ਨਾਮ ਕਮਾਇਆ। ਫੈਕਟ ਨੰਬਰ 5, Sai Pallavi ਦੀ ਮਾਂ ਨੇ Sai Pallavi ਦੇ ਸ਼ੌਂਕ ਨੂੰ ਪੂਰਾ ਸਹਿਯੋਗ ਕੀਤਾ। Sai Pallavi ਨੇ 2008 ਵਿੱਚ ਵਿਜੇ ਟੀਵੀ ਦੇ ਡਾਂਸ ਰਿਐਲਿਟੀ ਸ਼ੋਅ ਉਂਗਲੀਲ ਯਾਰ ਅਥੂਡਾ ਪ੍ਰਭੂਦੇਵਾ ਵਿੱਚ ਭਾਗ ਲਿਆ ਅਤੇ 2009 ਵਿੱਚ ETV Telugu ਦੇ show The Ultimate Dance Show D4 ਵਿੱਚ ਦਿਖਾਈ ਦਿੱਤੀ। ਫੈਕਟ ਨੰਬਰ 6, Sai Pallavi ਨੇ ਆਪਣਾ ਅਦਾਕਾਰੀ ਕਰੀਅਰ ਬਚਪਨ ਤੋਂ ਹੀ ਸ਼ੁਰੂ ਕਰ ਦਿੱਤਾ ਸੀ। Sai Pallavi 2003 ਵਿੱਚ ਕਸਤੂਰੀ ਮਾਨ ਅਤੇ 2008 ਵਿੱਚ ਧਾਮ ਧੂਮ ਫਿਲਮ ਵਿੱਚ ਬਾਲ ਅਦਾਕਾਰ ਵਜੋਂ ਦਿਖਾਈ ਦਿੱਤੀ, ਪਰ Sai Pallavi ਨੂੰ ਉਸ ਦੀ ਅਸਲੀ ਪਹਿਚਾਣ 2014 ਵਿੱਚ ਮਿਲੀ ਸੀ, ਜਦੋਂ ਡਾਇਰੈਕਟਰ ਅਲਫੋਂਜ਼ੋ ਨੇ Sai Pallavi ਨੂੰ ਪ੍ਰੇਮ ਫਿਲਮ ਵਿੱਚ ਮਲਾਰ ਦਾ ਰੋਲ ਆਫਰ ਕੀਤਾ। ਇਹ ਫਿਲਮ ਸੁਪਰਹਿੱਟ ਹੋਈ ਅਤੇ Sai Pallavi ਨੂੰ ਬੈਸਟ ਫੀਮੇਲ ਡੈਬਿਊ ਲਈ ਫਿਲਮਫੇਅਰ ਅਵਾਰਡ ਮਿਲਿਆ।
ਫੈਕਟ ਨੰਬਰ 7, ਪ੍ਰੇਮ ਫਿਲਮ ਦੀ ਕਾਮਯਾਬੀ ਤੋਂ ਬਾਅਦ Sai Pallavi ਨੇ ਕਾਲੀ, ਫਿਦਾ ਅਤੇ ਮਾਰੀ 2 ਵਰਗੀਆਂ ਹਿੱਟ ਫਿਲਮਾਂ ਕੀਤੀਆਂ। ਮਾਰੀ 2 ਦਾ ਗਾਣਾ ਰਾਊਡੀ ਬੇਬੀ YouTube ਤੇ ਸਾਊਥ ਇੰਡੀਆ ਦਾ ਸਭ ਤੋਂ ਵੱਧ ਦੇਖਿਆ ਗਿਆ ਗਾਣਾ ਬਣਿਆ। ਫਰਵਰੀ 2018 ਵਿੱਚ Sai Pallavi ਨੇ ਪੜੀ ਪਈ ਲੇਚੇ ਮਨਸੂ ਫਿਲਮ ਵਿੱਚ ਕੰਮ ਕੀਤਾ, ਜੋ ਹਿੱਟ ਨਹੀਂ ਹੋਈ, ਪਰ Sai Pallavi ਨੇ ਨਿਰਮਾਤਾਵਾਂ ਤੋਂ ਆਪਣੀ ਮਿਹਨਤਾਨਾ ਲੈਣ ਤੋਂ ਇਨਕਾਰ ਕਰ ਦਿੱਤਾ। 2020 ਵਿੱਚ ਫੋਰਬਸ ਮੈਗਜ਼ੀਨ ਦੁਆਰਾ ਭਾਰਤ ਦੇ 30 ਅੰਡਰ 30 ਦੀ ਲਿਸਟ ਵਿੱਚ Sai Pallavi ਨੂੰ ਸ਼ਾਮਿਲ ਕੀਤਾ। ਫਿਲਮ ਇੰਡਸਟਰੀ ਤੋਂ Sai Pallavi ਇਕਲੌਤੀ ਸ਼ਖਸ ਸੀ। ਫੈਕਟ ਨੰਬਰ 8, Sai Pallavi ਭਾਰਤ ਦੀ ਇੱਕ ਮਸ਼ਹੂਰ ਅਦਾਕਾਰ ਹੈ। ਉਹ ਤਾਮਿਲ, ਤੇਲਗੂ ਅਤੇ ਮਲਿਆਲਮ ਫਿਲਮ ਵਿੱਚ ਕੰਮ ਕਰਦੀ ਹੈ ਅਤੇ ਮਜ਼ਬੂਤ ਅਤੇ ਚੁਣੌਤੀਪੂਰਨ ਔਰਤਾਂ ਦੇ ਰੋਲ ਲਈ ਜਾਣੀ ਜਾਂਦੀ ਹੈ। Sai Pallavi ਨੂੰ 6 ਫਿਲਮਫੇਅਰ ਸਾਊਥ ਅਤੇ 2 ਦੱਖਣੀ ਭਾਰਤੀ ਅੰਤਰਰਾਸ਼ਟਰੀ ਫਿਲਮ ਅਵਾਰਡ ਮਿਲੇ ਹਨ। ਤਾਂ ਦੋਸਤੋ, ਇਹ ਸਨ Sai Pallavi ਦੀ ਜ਼ਿੰਦਗੀ ਨਾਲ ਜੁੜੇ ਕੁਝ ਦਿਲਚਸਪ ਫੈਕਟ। ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।